ਇਹਨਾਂ ਨੂੰ ਮੈਂ ਰੋਜ਼ ਐ ਸਵੈਟਰ ਵਾਂਗੂ ਉਧੇੜਦਾ। ਔਰ ਇਹ ਰਾਜਸਵੀ ਭਾਵ, ਮੈਂ ਰਾਜਾ, ਮੈਂ ਮੈਂ ਆਉਂ। ਜਿੱਦਣ ਤੁਸੀਂ ਇਹ ਰਾਜਸਵ ਵਾਲਾ ਭਾਗ ਛੱਡ ਕੇ ਨਾ ਪਹਿਲਾਂ ਵਾਂਗ ਫਿਰਨ ਲੱਗੇ ਲੋਕਾਂ 'ਚ, ਵੈਸੇ ਤਾਂ ਲੋਕ ਤੁਹਾਨੂੰ ਹੁਣ ਵੜਨ ਨਹੀਂ ਦਿੰਦੇ ਕਿਤੇ। ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ। ਝਾਕੀਆਂ ਦੀ ਗੱਲ ਕਿਉਂ ਕਰਦਾ? ਇੱਕ ਝੂਠ ਨੂੰ ਸੌ ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਕਿਸੇ ਵੀ ਨਿੱਜੀ ਸਵਾਰਥ ਦੇ ਕਰਕੇ ਜਦੋਂ ਪੰਜਾਬ ਨੂੰ ਵੇਚਿਆ ਜਾਂਦਾ, ਜਦੋਂ ਪੰਜਾਬ ਦੀ ਵਿਚਾਰਧਾਰਾ ਨੂੰ ਵੇਚਿਆ ਜਾਂਦਾ, ਜਦੋਂ ਪੰਜਾਬ ਨੂੰ ਗਿਰਵੀ ਰੱਖਿਆ ਜਾਂਦਾ, ਨਿੱਜੀ ਸਵਾਰਥਾਂ ਦੀ ਚੰਦ ਲੋਕਾਂ ਦੀ ਪੂਰਤੀ ਦੇ ਲਈ ਜਦੋਂ ਪੰਜਾਬੀਅਤ ਨੂੰ ਤੋੜਿਆ ਜਾਂਦਾ, ਤੇ ਮੈਂ ਉਹਦੇ ਖਿਲਾਫ ਖੜਦਾ ਹਮੇਸ਼ਾ। ਕੋਈ ਅੱਜ ਨਹੀਂ ਖੜਾ, ਪੱਚੀ ਸਾਲਾਂ ਦਾ ਇਹੀ ਲੜਾਈ ਲੜ ਰਿਹਾ।
sidhu ਸਾਹਿਬ,
ਪਹਿਲਾਂ ਦੋ ਸਰਕਾਰਾਂ ਬਣੀਆਂ, ਦੇਖ ਲਿਓ ਤੁਸੀਂ। ਉਦੋਂ ਇੱਕ ਵਾਰ ਤੇਈ ਚੋਂ ਬੀਜੇਪੀ ਉੱਨੀ ਜਿੱਤੀ ਸੀ, ਦੂਜੀ ਵਾਰ ਤੇਈ ਚੋਂ ਚੌਦਾਂ, ਮੁੱਢਲਾ ਯੋਗਦਾਨ, ਤਿੰਨ ਵਾਰ ਐਮਪੀ ਬਣਿਆ ਅੰਮ੍ਰਿਤਸਰ ਤੋਂ। ਹੁਣ ਦੋ ਦੋ ਸੀਟਾਂ ਨੇ ਉਹਨਾਂ ਦੀਆਂ। ਮੈਂ ਉਹਨਾਂ ਬਾਰੇ ਕੀ ਕਹਾਂ?
sidhu ਸਾਹਿਬ,
ਅਕਾਲੀ ਦਲ ਦੀਆਂ ਵੀ ਦੋ ਕਿੰਨੀਆਂ ਕੁ ਰਹਿ ਗਈਆਂ, ਦੇਖ ਲਓ ਤੁਸੀਂ। ਕੀ ਕਹਾਂ?
sidhu ਸਾਹਿਬ, ਤੁਸੀਂ ਗੱਠਜੋੜ ਤੇ
ਸਵਾਲ ਇਹਨਾਂ ਨੂੰ ਹੋਣੇ ਆ ਨਾ, ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਲੋਕਾਂ ਨੇ, ਇਹ ਕੀ ਕਰ ਰਹੇ ਨੇ, ਕਿਹੜੇ ਗੁੱਲ ਖਿਲਾ ਰਹੇ ਨੇ? ਇਹਨਾਂ ਨੂੰ ਮੈਂ ਰੋਜ਼ ਐ ਸਵੈਟਰ ਵਾਂਗੂ ਉਧੇੜਦਾ, ਜਵਾਬ ਆਉਂਦਾ। ਔਰ ਇਹ ਰਾਜਸਵੀ ਭਾਵ, ਮੈਂ ਰਾਜਾ, ਮੈਂ ਮੈਂ ਆਉਂ, ਸਮਝਿਆ ਨਹੀਂ? ਇਹ ਛੱਡਿਆ। ਕੋਈ ਆਪਣੇ ਮੁੰਡੇ ਨੂੰ ਕੁੜੀ ਨੂੰ ਕਿੱਥੇ ਪੜਾਉਣਾ ਇਹ ਪੁੱਛਦੇ ਪੁੱਛਣ ਜਾਂਦਾ। ਇਹਨੂੰ ਸਮਝੋ ਭਗਵੰਤ ਮਾਨ ਸਾਹਿਬ, ਜਿੱਦਣ ਤੁਸੀਂ ਇਹ ਰਾਜਸਵ ਵਾਲਾ ਭਾਗ ਛੱਡ ਕੇ ਨਾ ਪਹਿਲਾਂ ਵਾਂਗ ਫਿਰਨ ਲੱਗੇ ਲੋਕਾਂ 'ਚ, ਵੈਸੇ ਤਾਂ ਲੋਕ ਤੁਹਾਨੂੰ ਹੁਣ ਵੜਨ ਨਹੀਂ ਦਿੰਦੇ ਕਿਤੇ, ਥੋੜਾ ਸੁਧਾਰ ਹੋ ਸਕਦਾ। ਇਹ ਇਹ ਇਹਨੂੰ ਕਹਿਣਾ ਚਾਹੀ ਮੁੱਖ ਮੰਤਰੀ ਕਹੇ ਮੈਨੂੰ, ਜਦੋਂ ਮੈਂ ਇਹਦੇ ਕੋਲ ਉਹ ਲੈ ਕੇ ਗਿਆ ਸੀਗਾ, ਉਹ ਤਾਂ ਕਹਿੰਦਾ ਸਾਰਾ ਪੂਰਾ ਕਰੂੰ। ਦੱਸ ਨਾ ਮੁੱਖ ਮੰਤਰੀ ਕਿਉਂ ਨਹੀਂ ਆਉਂਦਾ? ਤੇ ਮੈਂ ਟਿਕਾ ਕੇ ਕਹਿਣਾ ਵੀ ਕੇਜਰੀਵਾਲ ਸਾਹਿਬ ਤੁਸੀਂ ਇੰਨੀ ਚੋਰੀ ਕੀਤੀ ਹੈ, ਜਵਾਬ ਆਇਆ। ਮੈਂ ਇਹਨੂੰ ਕਹਿਣਾ ਵੀ ਮਾਫੀਏ ਦੇ ਪੰਜਾਹ ਹਜ਼ਾਰ ਕਰੋੜ ਰੁਪਏ ਤੁਸੀਂ ਖਾਂਦੇ ਹੋ, ਡਕਾਰ ਵੀ ਨਹੀਂ ਮਾਰਦੇ, ਜਵਾਬ ਦਿੰਦਾ। ਤੇ ਪਿਆਦਿਆਂ ਜਿਹੇ ਨੂੰ ਅੱਗੇ ਖੜਾ ਕਰਦਾ, ਪਿਆਦਿਆਂ ਪਿਉਦਿਆਂ ਦੇ ਅੱਗੇ ਨਹੀਂ ਆਉਂਦਾ ਮੈਂ। ਝਾਕੀਆਂ ਦੀ ਗੱਲ ਕਰਦਾ ਭਾਈ, ਝਾਕੀਆਂ ਪੰਜਾਬ ਦੀਆਂ। ਉਹ ਤੂੰ ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ। ਝਾਕੀਆਂ ਦੀ ਗੱਲ ਕਿਉਂ ਕਰਦਾ? ਉਦੋਂ ਤੁਸੀਂ ਕਹਿੰਦੇ ਸੀਗੇ ਵੀ ਛੇ ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ, ਕਰਜ਼ੇ ਮਾਫ ਕਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਝੂਠ ਦੀ ਮਾਰਕੀਟਿੰਗ ਬੰਦ ਕਰੋ, ਜ਼ਮੀਨ ਤੇ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਹੈ? ਕਰ ਗੱਲ ਜਿਹੜੀ ਪੰਜਾਬ ਦੀ ਹੋਵੇ, ਠੀਕ ਹੈ। ਸੋ ਇਹ ਇਹ ਜਿਹੜੀਆਂ ਇਹ ਗੱਲਾਂ ਹਵਾਈ ਛੱਡਦਾ ਹੈ, ਝੂਠ ਨੂੰ ਸੌ ਇੱਕ ਝੂਠ ਨੂੰ ਸੌ ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਦੇ ਫਲਸਫੇ ਨਾਲ ਜੁੜ, ਸਮਝਿਆ ਨਹੀਂ? ਸਰਬੱਤ ਦਾ ਭਲਾ, ਤੁਸੀਂ ਸਵਾਏ ਆਪਣਾ ਭਲਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਤਾਂ ਸਾਰੀ ਤੁਹਾਡੀ ਸੁਰੱਖਿਆ 'ਚ ਲੱਗੀ ਹੋਈ ਹੈ, ਡੀਐਸਪੀ ਮਰਿਆ, ਕੱਲ ਦੀ ਗੱਲ ਹੈ, ਡੀਐਸਪੀ ਨਹਿਰ ਚੋਂ ਕੱਢਿਆ, ਠੀਕ ਹੈ। ਫਿਰ ਇੱਕ ਮੁੰਡਾ ਮਾਰਿਆ ਘਰੋਂ ਕੱਢ ਕੇ, ਠੀਕ ਹੈ। ਇੱਕ ਹੋਰ, ਤਿੰਨ ਲਾਸ਼ਾਂ ਪਈਆਂ ਨੇ ਇੱਕ ਦਿਨ 'ਚ। ਕੀ ਕਰਦਾ ਮੁੱਖ ਮੰਤਰੀ? ਜਾਨ ਮਾਲ ਦੀ ਸੁਰੱਖਿਆ ਤੋਂ ਉੱਤੇ ਹੈ ਕੁਛ? ਦੱਸ ਦਿਓ। ਹੈ ਸੁਰੱਖਿਆ ਸਿਰਫ ਤੁਹਾਡੀ ਹੈ। ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ, ਦੋ ਗਨਮੈਨ, ਇਧਰੋਂ ਉਧਰ ਨੂੰ ਚਲੇ ਗਏ, ਉਧਰੋਂ ਇੱਧਰ ਨੂੰ ਚਲੇ ਗਏ, ਦੋ ਘੰਟਿਆਂ ਦਾ ਪੰਜਾਬ ਹੈ। ਹੁਣ ਸ਼ੂ ਇਹ ਛੇ ਲੱਖ ਦੇ ਜਹਾਜ਼ 'ਚ ਬੈਠਿਆ ਇੱਥੋਂ ਦਿੱਲੀ, ਸੁਪਰੀਮੋ ਸਾਹਿਬ ਬੈਠੋ। ਇਹਨੂੰ ਪੁੱਛ ਵੀ ਜਿਹੜਾ ਤੇਰਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਲਾਂਛਨ ਲੱਗੇ, ਈਡੀ ਊਡੀ ਦਾ ਸੁਨੇਹਾ ਆਵੇ ਤੇ ਕਈ ਬੰਦੇ ਉੱਥੇ ਜਾਂਦੇ ਨਹੀਂ, ਮੇਰਾ ਸਿਰ ਸ਼ਰਮ ਨਾਲ ਝੁਕਦਾ। ਅੱਜ ਭੱਜਦਾ ਕਿਉਂ ਆ ਈਡੀ ਤੋਂ? ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦਾ? ਤਿੰਨ ਸੌ ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ ਚਾਲੀ ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਹੈ? ਇਹ ਬਦਲਣ ਆਏ ਸੀ ਨਾ, ਇੱਕੀ ਹਜ਼ਾਰ ਦੀ ਟਰਾਲੀ ਵਿਕਦੀ ਅੱਜ, ਇੱਕੀ ਹਜ਼ਾਰ ਦੀ ਰੇਤੇ ਦੀ ਟਰਾਲੀ ਕੌਣ ਵੇਚਦਾ ਹੈ? ਪੰਦਰਾਂ ਕਰੋੜ ਰੁਪਏ ਕੇਬਲ ਦੇ ਕੌਣ ਲੈਂਦਾ? ਮੈਂ ਇਹਨਾਂ ਗੱਲਾਂ ਨੂੰ, ਜਿਹੜਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ ਦਸਾਂ ਪੰਦਰਾਂ ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵੀਹ ਪਰਸੈਂਟ ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ। ਸਮਝਦੇ ਹੋ ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ congress ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ।